On air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਸ਼ਰਮਨਾਕ ਹੈ, ਜਿੱਥੇ ਇੱਕ ਨੌਜਵਾਨ ਲੜਕੀ ਇੱਕ ਨੌਜਵਾਨ ਲੜਕੇ ਦੇ ਨਾਲ ਜਾ ਰਹੀ ਹੈ, ਨਸ਼ੇ 'ਚ ਧੁੱਤ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਨੂੰ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਹ ਲੜਕੀ ਤੇ ਲੜਕਾ ਜੋ ਹੈ ਨਸ਼ੇ ਵਿੱਚ ਪਹਿਲਾਂ ਡਿੱਗੇ ਪਏ ਹੁੰਦੇ ਹਨ। ਜਦ ਇਹ ਕੁੜੀ ਨੂੰ ਥੋੜਾ ਜਿਹਾ ਹੋਸ਼ ਆਉਂਦਾ ਹੈ ਤਾਂ ਉਸ ਨੌਜਵਾਨ ਨੂੰ ਸੰਭਾਲਦੇ ਹੋਏ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਸ਼ਰਮਨਾਕ ਹੈ, ਜਿੱਥੇ ਦੋਵੇਂ ਜੋ ਹੈ ਬਹੁਤ ਹੀ ਜ਼ਿਆਦਾ ਨਸ਼ੇ ਦੇ ਵਿੱਚ ਧੁੱਤ ਦਿਖਾਈ ਦੇ ਰਹੇ ਹਨ, ਨਸ਼ੇੜੀ ਲੱਗ ਰਹੇ ਹਨ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਨੌਜਵਾਨ ਲੜਕੀ ਤੇ ਨੌਜਵਾਨ ਲੜਕਾ ਕਿਵੇਂ ਨਸ਼ੇ ਤੇ ਧੁੱਤ ਹੋ ਕੇ ਜਾ ਰਹੇ ਹਨ। ਤਾਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਇਹ ਬਠਿੰਡਾ ਸ਼ਹਿਰ ਤੋਂ ਸਾਹਮਣੇ ਆ ਰਹੀਆਂ ਹਨ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਜਦ ਮੌਕੇ ਤੇ ਹੀ ਤਸਵੀਰਾਂ ਦੇਖੀਆਂ ਤਾਂ ਉਹਨਾਂ ਨੇ ਮੌਕੇ ਤੇ ਪੁਲਿਸ ਨੂੰ ਪਹੁੰਚਾਇਆ, ਪਰ ਜਦ ਤੱਕ ਪੁਲਿਸ ਉੱਥੋਂ ਤੱਕ ਪਹੁੰਚੀ, ਉਹ ਦੋਵੇਂ ਉੱਥੋਂ ਜਾ ਚੁੱਕੇ ਸਨ। ਜੋ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਹ ਜੋ ਦੋਨੋਂ ਨੌਜਵਾਨ ਲੜਕਾ ਤੇ ਲੜਕੀ ਸਨ, ਇਹ ਰਾਜਸਥਾਨ ਦੇ ਹਨ ਤੇ ਆਟੋ 'ਚ ਬੈਠ ਕੇ, ਰੇਲ ਗੱਡੀ 'ਚ ਬੈਠ ਕੇ ਚਲੇ ਗਏ ਹਨ, ਆਪਣੇ ਸ਼ਹਿਰ ਵਾਪਸ ਚਲੇ ਗਏ ਹਨ। ਤਾਂ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਸਾਂਝੀਆਂ ਕਰੇ, ਬਠਿੰਡੇ ਦੀ ਸ਼ਰਮਨਾਕ ਤਸਵੀਰਾਂ ਹਨ, ਜਿੱਥੇ ਨੌਜਵਾਨ ਲੜਕੀ ਤੇ ਲੜਕਾ ਨਸ਼ੇ 'ਚ ਕਾਫੀ ਜ਼ਿਆਦਾ ਧੁੱਤ ਦਿਖਾਈ ਦੇ ਰਹੇ ਹਨ ਤੇ ਆਪਣੇ ਸ਼ਹਿਰ ਵੱਲ ਜਾਣ ਵਾਪਸ ਚਲੇ ਗਏ, ਰਾਜਸਥਾਨ ਵਾਪਸ ਚਲੇ ਗਏ ਹਨ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ, ਤੁਸੀਂ ਆਪ ਹੀ ਸੁਣ ਲਵੋ।
ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਂਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ।
ਤੇ ਆਪਣੇ ਸ਼ਹਿਰ ਵੱਲ ਜਾਣ ਵਾਪਸ ਚਲੇ ਗਏ, ਰਾਜਸਥਾਨ ਵਾਪਸ ਚਲੇ ਗਏ ਹਨ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ।